ਬਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਨਵਾ ਜੋ ਨਰ ਦੁਖ ਮੈਂ ਦੁਖ ਨਹੀਂ ਮੰਨੇ ਸੁਖ ਸਨੇਹ ਅਰ ਭੈ ਨਹੀਂ ਜੋ ਕੈ कंचन मटी माने जो नर दुख में दुख नहीं माने सुख स्नेह और पै नहीं जाके कंचन मटी माने रहा नहि निंदय नहि उपस्थित जाके ਅਰਕੋ ਸੋਭਤੇ ਰਹੈ ਨਯਾਰੋ ਨਹੇ ਮਨ અપਮਾਨ ਅਸਮਨ ਸਗਲ ਤਉ ਗਏ ਜਗਤੇ ਰਹੈ ਨਿਰਸ ਕਾਮ ਕ੍ਰੋਧ ਜਿਹ ਪਰਸੈ ਨਾਹਿਨ ਇਹ ਘਟ ਗ੍ਰਹਿਮੋ ਨਿਵਸ ਗੁਰ ਕਿਰਪਾ ਜਹ ਨਰ ਕੋ ਕੀਨੀ ਤਹਿ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸੋ ਜੋ ਪਨੀ ਸੰਗ ਪਨੀ ਗੋਰੀ ਤਿਰਪੋ ਜਹਿਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ ਨਨ ਕਲੀਨ ਬਯੋ ਕੋਬਿੰਦ ਸਿਓ ਜੋ ਪਨੀ ਸੰਗ ਪਨੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹਿ